ਕਿਸਾਨਾਂ ਨੂੰ ਲੈ ਕੇ ਲਗਾਤਾਰ ਹੁਣ ਤੱਕ ਜੇ ਰਵਨੀਤ ਬਿੱਟੂ ਦਾ ਇਤਿਹਾਸ ਦੇਖੀਏ ਬੀਜੇਪੀ ਚ ਆਏ ਤੋਂ ਬਾਅਦ ਦਾ, ਤੇ ਉਹ ਬੋਲਦੇ ਆਏ ਨੇ, ਕਿਸਾਨਾਂ ਦੇ ਬਾਰੇ ਵੱਖ-ਵੱਖ ਬਿਆਨ ਦਿੰਦੇ ਆਏ ਨੇ। ਕਦੀ ਕਿਸਾਨਾਂ ਦੇ ਹੱਕ ਵਿੱਚ, ਕਦੀ ਰੈੱਡ ਕਾਰਪੇਟ ਵਿਛਾਉਣ ਦੀਆਂ ਗੱਲਾਂ ਕਰਦੇ ਰਹੇ ਆ, ਕਦੀ ਕਿਸਾਨਾਂ ਦੇ ਖਿਲਾਫ ਗੱਲ ਕਰਦੇ ਰਹੇ ਆ। ਐਤਕੀਂ ਦੁਬਾਰਾ ਇੱਕ ਬਿਆਨ ਕੋਟ ਕੀਤਾ ਗਿਆ, ਇੱਕ ਵੱਡੀ ਅਖਬਾਰ ਵੱਲੋਂ ਇੱਕ ਬਿਆਨ ਰਵਨੀਤ ਬਿੱਟੂ ਦਾ ਕੋਟ ਕੀਤਾ ਗਿਆ ਔਰ ਉਸ ਬਿਆਨ ਦੇ ਵਿੱਚ ਇਹ ਸਿੱਧਾ ਨਜ਼ਰ ਆ ਰਿਹਾ ਕਿ ਰਵਨੀਤ ਬਿੱਟੂ ਕਿਸਾਨਾਂ ਨੂੰ ਤਾਲਿਬਾਨ ਦੇ ਨਾਲ ਕੰਪੇਅਰ ਕਰ ਰਹੇ ਆ। ਸਿਰਫ ਇੰਨੀ ਗੱਲ ਨਹੀਂ, ਸਗੋਂ ਰਵਨੀਤ ਬਿੱਟੂ ਨੇ ਕਿਸਾਨਾਂ ਬਾਰੇ ਇਹ ਵੀ ਕਿਹਾ ਕਿ ਇੱਕ ਵਾਰ ਜਦੋਂ ਉਹਨਾਂ ਦੇ ਲੀਡਰ, ਉਹਨਾਂ ਦੇ ਉਮੀਦਵਾਰ ਜਿੱਤ ਜਾਣਗੇ, ਉਸ ਤੋਂ ਬਾਅਦ ਇਹਨਾਂ ਕਿਸਾਨਾਂ ਦੇ ਲੀਡਰਾਂ ਦੇ ਐਸੈਟਸ ਜਿਹੜੇ ਨੇ ਖੰਗਾਲੇ ਜਾਣਗੇ। ਇਸ ਮਾਮਲੇ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੇ ਆਵਾਜ਼ ਚੁੱਕੀ ਹੈ। ਇਸ ਮਾਮਲੇ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੇ ਰਵਨੀਤ ਸਿੰਘ ਬਿੱਟੂ ਨੂੰ ਘੇਰਿਆ। ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੀ ਤੁਸੀਂ ਕਿਸਾਨਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕਰ ਰਹੇ ਹੋ? ਕੀ ਤੁਸੀਂ ਭੁੱਲ ਗਏ ਹੋ ਕਿ 800 ਕਿਸਾਨ ਸ਼ਹੀਦ ਹੋਏ ਸੀ ਪਹਿਲੇ ਅੰਦੋਲਨ ਵੇਲੇ? ਕੀ ਤੁਸੀਂ ਭੁੱਲ ਗਏ ਹੋ ਕਿ ਖਨੌਰੀ ਬਾਰਡਰ ਦੇ ਉੱਤੇ ਸ਼ੁਭਕਰਨ ਸਿੰਘ ਦੀ ਮੌਤ ਹੋਈ ਸੀ? ਕੀ ਤੁਸੀਂ ਭੁੱਲ ਗਏ ਹੋ ਕਿ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਗੋਲੀਆਂ ਦਾ ਸਾਹਮਣਾ ਕਰਨਾ ਪਿਆ ਸੀ? ਇਹ ਗੱਲਾਂ ਉਸ ਵੇਲੇ ਉੱਠੀਆਂ ਸੀ। ਇਹ ਗੱਲਾਂ ਚੁੱਕਦੇ ਬਿਕਰਮ ਸਿੰਘ ਮਜੀਠੀਆ ਨਜ਼ਰ ਆਏ ਨੇ। ਉਹਨਾਂ ਨੇ ਇੱਕ ਟਵੀਟ ਕੀਤਾ ਹੈ, ਉਸ ਟਵੀਟ ਦੇ ਵਿੱਚ ਲਿਖਤੀ ਤੱਥ ਉਹਨਾਂ ਨੇ ਸਾਂਝਾ ਕੀਤਾ ਔਰ ਕੁਝ ਨਿਊਜ਼ ਕਲਿੱਪ ਜਿਹੜੀ ਹੈ ਉਹ ਵੀ ਪੇਸ਼ ਕੀਤੀ। ਉਹਨਾਂ ਨੇ ਇੱਕ ਨਿਊਜ਼ ਕਟਿੰਗ ਜਿਹੜੀ ਹੈ, ਕਲਿੱਪਿੰਗ ਜਿਹੜੀ ਹੈ ਉਹ ਨਾਲ ਪੇਸ਼ ਕੀਤੀ ਹੈ ਵੱਡੇ ਅਖਬਾਰ ਦੀ, ਜਿਹਦੇ ਵਿੱਚ ਰਵਨੀਤ ਬਿੱਟੂ ਦਾ ਬਿਆਨ ਕੋਟ ਕੀਤਾ ਗਿਆ। ਹੁਣ ਬਿਕਰਮ ਸਿੰਘ ਮਜੀਠੀਆ ਕੀ ਬੋਲੇ ਨੇ, ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਬਿਕਰਮ ਸਿੰਘ ਮਜੀਠੀਆ ਨੇ ਲਿਖਿਆ ਕਿ ਕੇਂਦਰੀ ਮੰਤਰੀ ਅਤੇ ਭਾਜਪਾ ਲੀਡਰ ਰਵਨੀਤ ਬਿੱਟੂ ਦਾ ਕਿਸਾਨਾਂ ਦੀ ਤੁਲਨਾ ਤਾਲਿਬਾਨ ਨਾਲ ਕਰਨਾ ਬੇਹੱਦ ਮੰਦਭਾਗਾ ਹੈ। ਕਿਸਾਨਾਂ ਉੱਤੇ ਪਰਚੇ ਪਾਉਣ ਦਾ ਡਰਾਵਾ ਦੇਣਾ, ਡੀਏਪੀ ਖਾਦ ਮੁਹੱਈਆ ਕਰਾਉਣ ਬਾਰੇ ਵੀ ਕੁਝ ਸੋਚੋ। ਸਵਾਮੀਨਾਥਨ ਰਿਪੋਰਟ ਕਦੋਂ ਲਾਗੂ ਹੋਣੀ ਹੈ, ਉਸ ਬਾਰੇ ਦੱਸੋ। ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ 800 ਕਿਸਾਨ ਸ਼ਹੀਦ ਹੋਏ, ਫਿਰ ਖਨੌਰੀ ਬਾਰਡਰ ਦੇ ਉੱਤੇ ਸ਼ੁਭਕਰਨ ਸਿੰਘ ਦਾ ਕਤਲ ਹੋਇਆ, ਪ੍ਰਿਤਪਾਲ ਸਿੰਘ ਨੂੰ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਅਤੇ ਉਸ ਉੱਤੇ ਅਣਮਨੁੱਖੀ ਤਸ਼ੱਦਦ ਕੀਤਾ। ਕਿਸਾਨਾਂ ਦੀਆਂ ਮੁਸ਼ਕਲਾਂ ਦੇ ਨਾਲ-ਨਾਲ ਕਿਸਾਨ ਖੁਦਕੁਸ਼ੀਆਂ ਵਿੱਚ ਵੀ ਵਾਧਾ ਹੋ ਰਿਹਾ। ਬੀਜੇਪੀ ਇਹ ਸਪਸ਼ਟ ਕਰੇ ਕਿ ਜੋ ਰਵਨੀਤ ਬਿੱਟੂ ਬੋਲੇ ਨੇ ਇਹ ਉਹਨਾਂ ਦਾ ਆਪਣਾ ਬਿਆਨ ਹੈ ਜਾਂ ਫਿਰ ਭਾਜਪਾ ਇਸ ਦਾ ਸਮਰਥਨ ਕਰਦੀ ਹੈ। ਜ਼ਾਹਿਰ ਤੌਰ ਦੇ ਉੱਤੇ ਇਹਦੀ ਕਲੈਰਿਟੀ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਵਿੱਚ ਵੱਡੀ ਗਿਣਤੀ ਵੋਟਰਾਂ ਦੀ ਉਹ ਹੈ ਜਿਹੜੀ ਦਿਹਾਤ ਇਲਾਕਿਆਂ ਦੇ ਵਿੱਚ, ਔਰ ਦਿਹਾਤ ਇਲਾਕਿਆਂ ਦੇ ਵਿੱਚ ਬੀਜੇਪੀ ਦਾ ਕੀ ਰਸੂਖ ਹੈ ਇਹਦੇ ਤੋਂ ਕੋਈ ਲੁਕਿਆ ਹੋਇਆ ਨਹੀਂ ਹੈ, ਕਿਸੇ ਤੋਂ ਕੋਈ ਲੁਕਿਆ ਹੋਇਆ ਨਹੀਂ ਹੈ। ਸਭ ਜਾਣਦੇ ਆ ਕਿ ਬੀਜੇਪੀ ਦਿਹਾਤ ਇਲਾਕਿਆਂ ਦੇ ਵਿੱਚ ਲੈਕ ਕਰ ਰਹੀ ਹੈ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਦੋਂ ਸਵਾਲ ਉੱਠਣ ਲੱਗ ਜਾਣ ਤੇ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਬੀਜੇਪੀ ਦੀ ਲੀਡਰਸ਼ਿਪ ਕਿੱਥੇ ਸਟੈਂਡ ਕਰ ਰਹੀ ਹੈ। ਖੈਰ, ਬਿਕਰਮ ਸਿੰਘ ਮਜੀਠੀਆ ਨੇ ਸਵਾਲ ਖੜ੍ਹੇ ਕੀਤੇ ਆ, ਜਵਾਬ ਆਉਂਦਾ ਨਹੀਂ ਆਉਂਦਾ ਇਹ ਵੇਖਣ ਵਾਲੀ ਗੱਲ ਹੈ।